ਚੱਲ ਬਈ, ਸ਼ੁਰੂ ਕਰ ਦੇ, ਹੋ ਜਾ ਮਨੋਰੰਜਨ ਲਈ। ਦੱਸੀ ਮਾੜਾ, ਪਿਛਲੇ ਸਾਲ ਕਿਵੇਂ ਰਿਹਾ ਆਪਣਾ ਕੰਮ?
ਬਹੁਤ ਵਧੀਆ ਹੀ ਰਿਹਾ ਜੀ।
ਰਿਲੇ ਕਿਵੇਂ ਲੱਗੀ?
ਪੂਰੀ ਘੈਂਟ ਲੱਗੀ, ਪੂਰੇ ਹਾਸੇ ਲੱਗੀ ਰਿਲੇ 'ਚ।
ਕਿਵੇਂ?
ਇੰਟਰਵਿਊ ਲੈਣਾ।
ਮਨਪ੍ਰੀਤ ਕੰਗ ਹੁਣੀ ਸਾਡੇ ਨਾਲ ਸੀਗੇ, ਉਹ ਜੋ ਕਿ ਪਲੱਸ 2 ਕਰ ਗਏ ਹੈ ਤੇ ਵਧੀਆ ਗੱਲਬਾਤ ਪੂਰੀ ਵਧੀਆ ਰਹੀ। ਗੋਲਡ ਆਏ ਦੋਵੇਂ ਰਿਲੇ ਚੋਂ, 400 ਤੇ 100 ਚੋਂ।
ਉਹਨਾਂ ਦੇ ਐਕਸ਼ਨ ਕਰਕੇ ਵਿਖਾਓ ਜੀ।
ਅੱਜ ਵੀ ਅਸੀਂ ਚਾਹੁੰਦੇ ਹਾਂ ਸਾਡੇ ਸਾਰੇ ਬੱਚਿਆਂ ਦੇ ਵਧੀਆ ਆਉਣ ਮਤਲਬ ਕਿ
ਚਲੋ, ਸਟਾਰਟਿੰਗ ਕਿਵੇਂ ਰਹੀ?
ਐਕਸ਼ਨ।
ਮੈਡਲ।
ਕਿਹੜੀ ਰੇਸ, 100 ਮੀਟਰ ਵਾਲੀ?
ਹਾਂਜੀ, 100 ਮੀਟਰ ਦੀ ਸੀਗੇ।
ਰਿਲੇ।
ਹਾਂਜੀ, ਰਿਲੇ ਦੱਸਣਾ ਚਾਹੁੰਦੇ ਜੀ।
ਠੀਕ ਹੈ, ਕਿਵੇਂ ਕਰ ਰਿਹਾ ਸੀ ਮਨਪ੍ਰੀਤ ਸਿੰਘ?
ਐਕਸ਼ਨ ਕਰਕੇ ਵਿਖਾਓ।
ਮਨਪ੍ਰੀਤ ਕੰਗ ਜਿਵੇਂ ਦੇਖੋ ਜੀ, ਮੈਨੂੰ ਬੈਟਰ ਮਿਲ ਗਿਆ, ਮੈਂ ਭੱਜ ਰਿਹਾ ਆਣ ਕੇ, ਉਹਨਾਂ ਦਾ ਐਕਸ਼ਨ ਅੱਜ ਉਹ ਫੜ ਰਹੇ ਸੀਗੇ ਜੀ, ਕਿਉਂਕਿ ਬੈਟਲ ਬਹੁਤ ਹੀ ਤੇਜ਼ ਉਹਨਾਂ ਨੇ ਫੜਨ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਛੇਤੀ ਛੇਤੀ ਭੱਜ ਜਾਈਏ ਵੀ ਸਾਡਾ ਮੈਡਲ ਆ ਜਾਏ, ਕਿਉਂਕਿ ਸਾਰੇ ਗੁੱਸੇ 'ਚ ਸੀਗੇ, ਸਾਡਾ ਮੈਡਲ ਨਹੀਂ ਆਇਆ।
ਹਾਂ, ਉਧਰ ਉਧਰ ਵੀ ਬੰਦੇ ਆਪਣੇ।
ਸਾਰੇ ਦਰਸ਼ਕਾਂ ਨੂੰ ਪੁੱਛ ਲਓ, ਆਹ ਖੁਸ਼ ਵੀ ਨਾਲ ਸੀ ਬਣਿਆ।
ਹਾਂ, ਖੁਸ਼ ਵੀ ਨਾਲ ਖੁਸ਼, ਤੂੰ ਵੀ ਦੱਸ ਐਕਸਪੀਰੀਅੰਸ ਆਦਾ।
ਤੁਹਾਨੂੰ ਉੱਥੇ ਜਾ ਕੇ ਕਿਹੋ ਜਿਹਾ ਮਹਿਸੂਸ ਹੋਇਆ?
ਸਾਨੂੰ ਬਸ ਮਹਿਸੂਸ ਹੋ ਰਿਹਾ ਸੀ ਬਈ ਅਸੀਂ ਜਿੱਤ ਹੀ ਗਏ, ਬਸ ਸਾਡੇ ਨਾਲ ਏਡੇ ਝੋਟੇ ਝੋਟੇ ਗਏ ਸੀ ਜੀ।
ਪੱਟਾਂ ਖੱਲੀਆਂ ਪਈਆਂ।
ਝੋਟੇ ਝੋਟੇ।
ਵਾਹ, ਆਹ ਯਾਰ ਸਾਡੇ ਕੋਚ ਸਾਹਿਬ ਇੱਕ ਆ ਸੀਨੀਅਰ
ਉਹ ਸਾਡੇ ਕੋਚ ਸਾਹਿਬ ਖੜੇ।
ਤੁਹਾਨੂੰ ਮੈਂ
ਆ,
ਕੋਚ ਸਾਹਿਬ, ਹੋਰ ਕੋਈ ਦੱਸੋ ਆਪਦੇ ਬਾਰੇ।
ਪਹਿਲਾਂ ਵੀ ਦੱਸਿਆ ਜੀ। ਹੋਰ ਜੀ ਮਾੜਾ ਮੈਂ ਹੋਰ ਇਹ ਜੀ ਸਾਡਾ ਵੀ ਸਾਨੂੰ ਡਰ ਡੁਰ ਹੈ ਨਹੀਂ ਜੀ ਕਿਸੇ ਦਾ, ਜਿਹੜਾ ਮਰਜ਼ੀ ਰੇਸ ਲਾ ਲੈਂਦਾ ਜੀ, ਅਸੀਂ ਚੱਕਰ ਹੀ ਕੋਈ ਨਹੀਂ।
ਓਏ ਵਿਸ਼ਾਲ ਬਾਹਰ, ਵਿਸ਼ਾਲ
ਜਿਹੜਾ ਮਰਜ਼ੀ ਆ ਜੀ,
ਇਹ ਲੰਮੀ ਰੇਸ ਭੱਜਣ ਵਾਲੇ ਆ ਜੀ, ਆਹ ਡੋਲੇ ਡੂਲੇ ਕਹਿੰਦਾ ਮੈਂ ਜਿੰਮ ਛੱਡਤੀ ਤੇ ਅਸੀਂ ਤਾਂ ਵਿਸ਼ਨਲ ਨਹੀਂ ਆਏ, ਅਸੀਂ ਤਾਂ ਵੀ ਬੈਠੇ ਪਹਿਲਾਂ ਆਣ ਕੇ।
ਕਿਆ ਹੁਣ ਵੀ ਤਿਆਰ ਬੈਠੇ ਆ, ਆਫੀਸ਼ੀਅਲ ਨਹੀਂ ਆਇਆ ਜੇ।
ਬਾਕੀ ਤੁਹਾਨੂੰ ਪਤਾ ਹੀ ਹੈ, ਵਧੀਆ
ਇਹ ਮਿਹਨਤਾਂ ਨਾਲ ਨਹੀਂ,
ਪੂਰੀ ਮਿਹਨਤ ਕਰੀ ਦੀ ਜੀ ਜਾ ਕੇ।
ਸਟਾਪ ਕਰ ਦੇ ਜਗ੍ਹਾ, ਬਾਅਦ ਸ਼ੁਰੂ ਕਰਾਂਗੇ ਦੁਬਾਰਾ, ਇੱਥੇ ਸ਼ੁਰੂ ਕਰਾਓ ਵਾਰੀ।
ਇਹ ਮਿਹਨਤਾਂ ਨਾਲ ਬਣੇਗਾ।
ਜਸ਼ਨ ਦਾ ਵੀ ਕੋਈ ਐਕਸਪੀਰੀਅੰਸ ਸਿਖਾ ਦੇ, ਸੁਣਾ ਦੇ, ਉੱਧਰ ਵੀ ਆ ਕੇ।
ਹਾਂਜੀ, ਜਸ਼ਨ ਸਾਡਾ ਮੁੰਡਾ ਜੀ 100 ਮੀਟਰ ਦਾ ਕਿੰਗ ਪੂਰਾ
ਹਾਂ ਜਸ਼ਨ, ਉਧਰ ਦੀ, ਉਧਰ ਦੀ, ਸਾਹਮਣੇ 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 ਜਾਈ।
ਚੈਂਪੀਅਨ।
ਚੈਂਪੀਅਨ। ਹਾਂ, ਕਰੋ ਮਾੜੀ ਗੱਲ।
ਹਾਂ, ਕਿਵੇਂ ਤਿਆਰੀ ਤੇਰੀ ਕਿਵੇਂ ਆ?
ਤਿਆਰੀ ਪੂਰੀ ਘੈਂਟ ਹੈ ਜੀ, ਜਿਹੜਾ ਮਰਜ਼ੀ ਆਏ, ਆਪਾਂ ਐਂ ਜੋਸ਼ 'ਚ ਬੈਠੇ ਆ।
ਐ
ਹਾਂ, ਤੇ ਮੈਡਲ ਹੀ ਲੈਣ ਆਏ ਆ ਸਿੱਧਾ ਹੀ।
ਆਣ ਏ ਤੂੜੀ ਦਾੜੀ ਪਾ ਕੇ ਆਇਆ, ਕੋਈ ਨਹੀਂ ਗਾ ਹੁਣ ਜਾ ਕੇ
ਇੱਧਰ ਜੀ 1500 ਵਾਲਾ ਬਹੁਤ ਵਧੀਆ।
ਕੋਈ ਫਿਕਰ ਫਾਕਾ ਨਹੀਂ, ਸਾਰੇ
ਪਾਣੀ ਪੈਣੀ।
ਆ ਵੇਖ ਲਓ, ਹੁਣ ਕੱਦ ਜੀ ਛੋਟੇ ਆ ਤੇ ਜਦੋਂ ਲੰਘੇ ਨਾ ਬਸ ਸਰਾ ਹੀ
ਐਥਲੀਟਸ ਦੀ ਇੰਟਰੋਡਕਸ਼ਨ ਕਰਾ ਦਿਓ ਯਾਰ।
ਹਨੇਰੇ ਬਣ ਜਾਣਾ ਹੈ।
ਕਰਾਉਣੀ ਆ ਗੱਟੀਆਂ ਗੁੱਟੀਆਂ ਸਭ ਪਾਸੇ ਇੰਟਰੋਡਕਸ਼ਨ ਕਰਾਓ ਯਾਰ ਸਾਰਿਆਂ ਦੀ।
ਆਹ ਸਾਡੇ ਜੈਵਲਿਨ ਵਾਲੇ ਬੈਠੇ।
ਬਾਕੀ ਆ ਵਿਸ਼ਾਲ ਸਾਡੇ ਸਭ ਤੋਂ ਮੇਨ,
ਮੈਂ ਜੈਵਲਿਨ ਨਾਲ ਆ ਵੀ ਜੈਵਲਿਨ ਨਾਲ ਤੂੰ ਵੀ ਦਿਖਾ।
ਬਹਿ ਜਾ।
ਵਿਸ਼ਾਲ ਸਭ ਤੋਂ ਮੇਨ ਸਾਡੇ ਜਿਹੜੀ
ਆਪਦੀ ਵੇਖ।
ਮੇਨ ਪਲੇਅਰ ਤਾਂ ਆ ਸੀ।
ਇਹਨਾਂ ਦਾ ਇਹ ਜੈਵਲਿਨ ਸੱਟਦੇ ਜੀ ਬਹੁਤ ਵਧੀਆ।
ਜੈਵਲਿਨ ਥਰੋ ਅੱਜ ਕਿੰਨੀ ਸਿੱਟਣੀ ਆਇਆ ਮੁੰਡੇ ਕੰਨੀ ਕਰੀ ਮੜਾ, ਕਿੰਨੀ ਸਿੱਟਣੀ ਆ ਜੈਵਲਿਨ ਤੇਰੀ?
ਮਤਲਬ ਕਿ ਸਾਡੇ ਸਕੂਲ ਦਾ ਗਰਾਊਂਡ ਜੀ,
ਅੱਜ 56 ਮੀਟਰ ਸੱਟਣ।
ਮੈਂ 70।
ਹੈਲੋ ਹੈਲੋ ਹੈਲੋ।
ਸਾਡੇ ਜਿਹੜੇ ਗਰਾਊਂਡ ਆ ਜੀ ਉਹ ਟਪਾ ਦਿੰਦੇ ਆ ਜੀ।
ਗਰਾਊਂਡ ਪਾਰ ਨਾ ਕਰ ਲਈ, ਕੰਧ ਨਾ ਲਵਾਓ ਕੰਧ।
ਸਾਡੇ ਸਕੂਲ ਦਾ ਗਰਾਊਂਡ ਇਹ ਬੱਚਾ ਟਪਾ ਦਿੰਦਾ ਜੀ, ਕੰਧ ਤੇ ਜਾ ਕੇ ਬਸ ਕੰਧ ਆ ਜਾਂਦੀ ਤਾਂ ਪੈ ਹੀ ਜਾਂਦੀ ਹੈ।
ਅੱਜ ਜਾਲ ਪਾੜ ਇੱਧਰ ਕਰ।
ਝੁੰਨ ਕੇ ਹੋ ਰਹੀ ਹੈ।
ਕੀ ਬਾਤ ਆ।
ਅੱਜ ਉਹ ਜਾਲ ਪਾੜ ਦੇਣਾ ਜਿਹੜਾ ਜਾਲ ਲੱਗਾ ਇਹਨਾਂ ਦਾ, ਜਾਲ ਨਵਾਂ ਲਾਉਣ ਲਾ ਦੇਣਾ।
ਤੇ ਉਹ ਬੱਚਾ ਵੀ ਬਹੁਤ ਵਧੀਆ। ਜਾਲ ਤੱਕ ਤਾਂ ਪਹੁੰਚ ਜਾਣੀ ਆ। ਬਾਕੀ ਉਹ ਬੱਚਾ ਉਹ ਸਹਿਜ ਬੱਚਾ ਵਿਆਹ ਵੇਖ ਕੇ।
ਬਸ ਰੋਕ ਦੇ ਇੱਕ ਵਾਰੀ ਓਏ।